Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਇੱਕ ਖਾਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ। ਸਰੀ ਦੇ ਵਿੱਚ ਤੇ ਆਲੇ ਦੁਆਲੇ ਇੱਥੇ ਜਿਹੜੀ ਮਿਊਨਿਸਪਲ ਇਲੈਕਸ਼ਨ ਆ, ਉਹ ਅਕਤੂਬਰ ਦੇ ਵਿੱਚ ਹੋਣੀ ਹੈ। ਉਹਦੇ ਤੋਂ ਪਹਿਲਾਂ ਇੱਕ ਮੁੱਦਾ ਕਿ ਇੱਥੇ ਸਰੀ ਦਾ ਇੱਕ ਇਲਾਕਾ ਨਿਊਟਨ, ਨਿਊਟਨ ਦੇ ਵਿੱਚ ਜਿਹੜਾ ਕਮਿਊਨਿਟੀ ਸੈਂਟਰ, ਰੈਕ ਸੈਂਟਰ ਉੱਥੇ ਬਣਨਾ ਆ, ਉਹਦਾ ਇੱਕ ਪਲਾਨ ਬਣਾਇਆ ਗਿਆ ਸੀ ਕੁਝ ਸਾਲ ਪਹਿਲਾਂ। ਉਸ ਵੇਲੇ ਜਿਹੜੇ ਮੇਅਰ ਸੀਗੇ ਡੱਗ ਮਕੱਲਮ, ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਕਿ 72 ਤੇ ਜਦੋਂ ਅਸੀਂ ਕਿੰਗ ਜਾਰਜ ਤੋਂ ਅੱਗੇ ਜਾਂਦੇ ਹਾਂ, ਜਿੱਥੇ ਰੋਨਾ ਸੀ, ਉਸ ਥਾਂ ਦੇ ਉੱਤੇ ਇੱਕ ਉਹਨਾਂ ਨੇ ਜਗ੍ਹਾ ਰਾਖਵੀਂ ਰੱਖੀ, ਉੱਥੇ ਜਾ ਕੇ ਅਨਾਉਂਸਮੈਂਟ ਕੀਤੀ, ਸਾਰਾ ਉਹਦਾ ਕੰਮਕਾਰ ਸ਼ੁਰੂ ਕਰ ਦਿੱਤਾ। ਉਹਦੇ ਤੋਂ ਬਾਅਦ ਸਿਟੀ ਦੇ ਵਿੱਚ ਤਬਦੀਲੀ ਹੋ ਗਈ, ਮੇਅਰ ਬਦਲ ਗਏ। ਉਹ ਹੁਣ ਜਿਹੜੀ ਕੌਂਸਲ ਆ, ਉਹਨਾਂ ਨੇ ਫਿਰ ਐਲਾਨ ਕੀਤਾ ਬਾਅਦ ਦੇ ਵਿੱਚ ਕਿ ਉਹ ਪਲਾਨ ਬਦਲ ਕੇ ਉਹ ਤੋਂ ਥੋੜ੍ਹਾ ਜਿਹਾ ਹਟਵੀਂ ਥਾਂ ਦੇ ਉੱਤੇ ਇਹਨਾਂ ਇਹਨਾਂ ਕਾਰਨਾਂ ਤੋਂ ਕਰਕੇ ਅਸੀਂ ਇੱਥੇ ਜਿਹੜਾ ਇਹ ਸੈਂਟਰ ਆ ਉਹ ਬਣਾ ਰਹੇ ਹਾਂ, ਜਿਹੜਾ ਸਾਰਾ ਕੁਛ ਇੱਥੇ ਪ੍ਰੋਜੈਕਟ ਉੱਥੇ ਲਗਾਏ ਗਏ। ਉਹਦੀਆਂ ਹੁਣ ਡਿਵੈਲਪਮੈਂਟਸ ਚੱਲ ਰਹੀਆਂ, ਉਹਦੀਆਂ ਫੰਡਿੰਗ ਕੀਤੀ ਗਈ ਹੈ ਤੇ ਉਹਦੇ ਵਿੱਚ ਹੋਰ ਅੱਗੇ ਜੋ ਜੋ ਕੁਛ ਕੀਤਾ ਜਾਣਾ ਉਹ ਬਹੁਤ ਤੇਜ਼ੀ ਦੇ ਨਾਲ ਉਹ ਚੱਲ ਰਿਹਾ। ਮਾਮਲਾ ਇੱਥੇ ਲੋਕਾਂ ਦਾ ਜਿਹੜਾ ਅੱਜ ਕੰਸਰਨ ਆ ਉਹ ਇਹ ਆ ਕਿ ਮੰਨ ਲਓ ਇੱਕ ਸਰਕਾਰ ਇੱਕ ਪਲਾਨ ਕਰਦੀ ਆ ਤੇ ਉਹਦੇ ਤੋਂ ਬਾਅਦ ਜੇ ਦੂਜੀ ਕੋਈ ਪਾਰਟੀ, ਦੂਜੀ ਸਲੇਟ ਜਾਂ ਦੂਜੀ ਕੋਈ ਪਾਰਟੀ ਆ ਜਾਂਦੀ ਆ ਤਾਂ ਉਹ ਉਹਨੂੰ ਬਦਲ ਦਿੰਦੀ ਆ। ਕੋਈ ਨਵੀਂ ਗੱਲ ਨਹੀਂ ਆ, ਇਹ ਹੁੰਦਾ ਆਇਆ ਪਹਿਲਾਂ ਤੋਂ, ਇਹ ਕੋਈ ਵੱਖਰੀ ਗੱਲ ਨਹੀਂ ਆ ਜਿਹੜੀ ਇੱਥੇ ਹੋ ਰਹੀ ਆ। ਅਮਰੀਕਾ ਦੇ ਵਿੱਚ ਜਦੋਂ ਸੱਤਾ ਬਦਲਦੀ ਆ, ਸਾਰਾ ਕੁਝ ਹੀ ਬਦਲ ਜਾਂਦਾ ਉੱਥੇ, ਸਾਰੀਆਂ ਪਾਲਿਸੀਆਂ ਜੋ ਕੁਝ ਤੁਸੀਂ ਦੇਖ ਰਹੇ ਹੋ ਕੰਜ਼ਰਵੇਟਿਵ, ਡੈਮੋਕਰੈਟਸ, ਇੱਦਾਂ ਹੀ ਕੈਨੇਡਾ ਦੇ ਵਿੱਚ ਬਹੁਤ ਵੱਡੀਆਂ ਪਾਲਿਸੀਆਂ ਦੇ ਉੱਤੇ ਹੁੰਦਾ। ਪਿਛਲੇ ਸਮੇਂ ਦੇ ਵਿੱਚ BC ਦੇ ਪ੍ਰੋਵਿੰਸ ਦੇ ਵਿੱਚ ਕਈ ਪ੍ਰੋਜੈਕਟ ਸੀਗੇ ਜਿਹੜੇ ਪਹਿਲੀਆਂ ਸਰਕਾਰਾਂ ਦੇ ਬਦਲੇ ਗਏ। ਜਦੋਂ 17 ਦੇ ਵਿੱਚ ਕ੍ਰਿਸਟੀ ਕਲਾਰਕ ਗਏ ਆ ਤੇ ਉਹਦੇ ਤੋਂ ਬਾਅਦ NDP ਆਈ ਆ, ਇਹਨਾਂ ਨੇ ਬਹੁਤ ਸਾਰੇ ਪ੍ਰੋਜੈਕਟ ਉਹਨਾਂ ਦੇ ਸੀਗੇ ਜਿਹੜੇ ਬਦਲ ਦਿੱਤੇ, ਸਾਈਟ ਸੀ ਵਰਗੇ ਜਿਹੜੇ ਰੋਕੇ ਨਹੀਂ ਜਾ ਸਕੇ। ਸਭ ਤੋਂ ਵੱਡਾ ਜਿਹੜਾ ਚਰਚਾ ਦੇ ਵਿੱਚ ਸੀਗਾ ਮੈਸੀ ਟਨਲ ਦਾ, ਕਿ ਇੱਕ ਟਨਲ ਦੇ ਵਿੱਚ ਦੀ ਟ੍ਰੈਫਿਕ ਲੰਘਦਾ ਆ। ਪਹਿਲੀ ਸਰਕਾਰ ਨੇ ਫੈਸਲਾ ਕੀਤਾ ਲਿਬਰਲ ਨੇ ਕਿ ਅਸੀਂ ਇਹਦੇ ਤੇ ਪੁਲ ਬਣਾ ਦੇਣਾ, ਕਿਉਂਕਿ ਉੱਥੇ ਟ੍ਰੈਫਿਕ ਦੀ ਬਹੁਤ ਦਿੱਕਤ ਆਉਂਦੀ ਹੈ, ਲੋਕਾਂ ਨੂੰ ਟਾਈਮ ਬਹੁਤ ਲੱਗਦਾ। ਉਹ ਸਾਰਾ ਕੁਝ ਪਾਸ ਹੋ ਗਿਆ, ਸਾਰਾ ਕੁਝ ਕਰ ਕਰਾ ਕੇ ਉਹਨਾਂ ਨੇ ਮੁੜ ਕੇ ਉਹ ਲਗਭਗ ਜਦੋਂ ਪੂਰਾ ਹੋਣ ਲੱਗਾ ਉਦੋਂ ਵੋਟਾਂ ਆ ਗਈਆਂ। ਵੋਟਾਂ ਤੋਂ ਬਾਅਦ ਜਿਹੜਾ ਅਗਲੀ ਸਰਕਾਰ ਆ ਗਈ NDP। NDP ਕਹਿੰਦੀ ਵੀ ਨਹੀਂ ਜੀ, ਇਹ ਪੁਲ ਵਾਲਾ ਕੰਮ ਠੀਕ ਨਹੀਂ, ਅਸੀਂ ਇੱਥੇ ਟਨਲ ਬਣਾਵਾਂਗੇ। ਫਿਰ ਉਹਨਾਂ ਨੇ ਉਹ ਸਾਰਾ ਪਹਿਲਾਂ ਬੰਦ ਕਰਕੇ ਟਨਲ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਉਹ ਟਨਲ ਜਿਹੜੀ ਆ ਕਹਿ ਲਓ ਵੀ ਹਜੇ ਤੱਕ ਪੂਰੀ ਨਹੀਂ ਹੋਈ। ਹੁਣ ਉਹ ਲੋਕ ਇਹ ਇਸ ਤਰੀਕੇ ਦੀ ਇੱਕ ਰਵਾਇਤ ਬਣ ਗਈ ਆ ਇੱਥੇ ਕਿ ਮਾਮਲਾ ਕੋਈ ਹੋਰ ਹੁੰਦਾ, ਰਾਜਨੀਤੀ ਉਹਨੂੰ ਵੱਖਰੇ ਤਰ੍ਹਾਂ ਦੇਖਦੀ ਆ। ਇਹੀ ਕੁਛ ਪਹਿਲਾਂ ਵੀ ਇੱਥੇ ਹੁੰਦਾ ਆਇਆ ਤੇ ਇਹੀ ਕੁਛ ਹੁਣ ਇਹ ਪ੍ਰੋਜੈਕਟ ਜਿਹੜਾ ਸਰੀ ਨਿਊਟਨ ਦੇ ਵਿੱਚ ਬਣ ਰਿਹਾ, ਲੋਕਾਂ ਨੂੰ ਇੱਦਾਂ ਲੱਗ ਰਿਹਾ ਕਿ ਇੱਕ ਪਹਿਲਾਂ ਜਿਹੜੇ ਸਿਟੀ ਦੇ ਵਿੱਚ ਮੇਅਰ ਸੀ ਜਾਂ ਉਹਨਾਂ ਦੀ ਕੌਂਸਲ ਸੀ, ਉਹਨਾਂ ਨੇ ਫੈਸਲਾ ਕੀਤਾ ਵੀ ਆਹ ਕਰਨਾ, ਉਹ ਮੇਅਰ ਚਲੇ ਗਏ, ਅਗਲੇ ਮੇਅਰ ਆ ਗਏ, ਉਹਨਾਂ ਨੇ ਫੈਸਲਾ ਕਰਤਾ ਵੀ ਨਹੀਂ ਨਹੀਂ ਨਹੀਂ, ਇਹ ਪਹਿਲਾਂ ਵਾਂਗੂ ਨਹੀਂ ਕਰਨਾ, ਇਹ ਹੁਣ ਇੱਦਾਂ ਨਵੇਂ ਤਰੀਕੇ ਨਾਲ ਹੋਣਾ। ਵੋਟਾਂ ਫੇਰ ਅਕਤੂਬਰ ਦੇ ਵਿੱਚ ਆ, ਮੰਨ ਲਓ ਫੇਰ ਕੋਈ ਹੋਰ ਮੇਅਰ ਆ ਜਾਵੇ, ਉਹ ਕੀ ਪਹਿਲਾਂ ਵਾਲਾ ਕਰ ਦੇਣਗੇ ਜਾਂ ਇਹਨੂੰ ਬਦਲ ਕੇ ਕੁਝ ਹੋਰ ਕਰ ਦੇਣਗੇ? ਲੋਕ ਇਸ ਗੱਲ ਦਾ ਜਵਾਬ ਮੰਗਦੇ ਆ। ਇਸ ਮਾਮਲੇ ਤੇ ਉੱਤੇ ਅਸੀਂ ਸਭ ਤੋਂ ਪਹਿਲਾਂ ਗੱਲਬਾਤ ਕੀਤੀ ਆ ਮੇਅਰ ਬ੍ਰੈਂਡਾ ਲੌਕ ਦੇ ਨਾਲ ਕਿ ਆਹ ਲੋਕਾਂ ਦਾ ਕੰਸਰਨ ਆ, ਤੁਸੀਂ ਇਹਦੇ ਬਾਰੇ ਕੀ ਦੱਸਦੇ ਆ। ਦੂਜੀ ਅਸੀਂ ਗੱਲਬਾਤ ਕੀਤੀ ਆ ਜਿਹੜੇ ਕੌਂਸਲਰ ਮਨਦੀਪ ਨਾਗਰਾ ਦੇ ਨਾਲ, ਕਿਉਂਕਿ ਉਸ ਵੇਲੇ ਇਹ ਕੌਂਸਲ ਦੇ ਵਿੱਚ ਉਦੋਂ ਵੀ ਸ਼ਾਮਲ ਸੀ ਜਦੋਂ ਪਹਿਲਾ ਪ੍ਰੋਜੈਕਟ ਅਨਾਉਂਸ ਕੀਤਾ ਗਿਆ ਸੀ। ਤੀਜੀ ਅਸੀਂ ਗੱਲਬਾਤ ਕੀਤੀ ਆ ਲਿੰਡਾ ਐਨਸ ਦੇ ਨਾਲ, ਜਿਹੜੇ ਕਿ ਇਸ ਵੇਲੇ ਮੇਅਰ ਲਈ ਰਨ ਵੀ ਕਰ ਰਹੇ ਆ ਤੇ ਕੌਂਸਲਰ ਵੀ ਨੇ। ਸੋ ਉਹਨਾਂ ਦੇ ਕੀ ਵਿਚਾਰ ਨੇ ਤੇ ਇਹ ਮਾਮਲਾ ਕੀ ਆ, ਤੁਹਾਡੇ ਲਈ ਅੱਜ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਅਸੀਂ ਪੇਸ਼ ਕਰਦੇ ਹਾਂ। We just want to know the current status and timeline for this community project.
Right. So the Newton Community Center is well underway. We have approved now the road going in to the area. That's a somewhat over $5 million road that we're building to create the new community center. This will be, without a question, the largest project City of Surrey has ever done. 310, $315 million project. And we think it's the right thing to do for Newton. You know, Newton is larger than Coquitlam in population. And so we certainly know that the residents there will love that community center, and it will certainly be a center point, a hub for the community.
So as this is the election year and there are so many questions about the thing, so our concern is sometime there is a change in the leadership. Do priority changes with that, and does that thing affect this project?
No, this is already budgeted. So we already had budgeted. It takes a long time to do that planning, but we have budgeted for that 2 years ago, and so we're continuing to move forward with that project. And I can tell you, this is really wanted by the community. We had a Focus Newton campaign that started, I think, right at the beginning of our term. And that was one of the things that was really, really important to the community. They deserve it. Newton did deserve to have the care and attention. And so this is going to be a really grand, grand facility.
As this project was announced by the previous mayor, what were the changes that was there in this project now?
Well, the changes that are going to be here is that we're putting the library in. We're actually not just talking like the previous mayor did. We're actually budgeted. We're working on it. The project is ready to go. And if you go there today, you will see we have now cleared it. The land is getting cleared. The trees are down, and we're getting ready to do the actual build. The road is the first part of it. So getting the access road in is the first part of it.
So people have bad experience with the provincial government about the Massey Tunnel project, with the bridge or the tunnel. So they are worried, will this be the next one?
Of course not. I can tell you in my term, we decided we were going to build the ice rinks in Cloverdale. We built those ice rinks in 2.5 years, and this one is the next big project we're going to do, and it will be built with that kind of efficiency and as quickly as we can get it done. Because if we don't, and we learned this from when the previous council canceled the ice arenas in Cloverdale, the cost escalation is enormous. So we want to get these shovels in the ground, get it ready and get it going, and we will do that. We're really, really driven to do that.
Any message to the viewers of Channel Punjabi?
No, just that I'm looking forward to this too. So it's going to have a full Olympic-sized swimming pool. There will be the library will be expanded to something like we have here at City Centre. There's going to be great amenities there. There's going to be gyms. There's going to be, of course, gymnasiums, but a gym for exercise gyms. There's also going to be room mats for people that want to do wrestling, and so it's just going to be something that's really going to be a great hub for the city. I am so glad because we're not getting rid of the pool that's there or the ice arena. So having this all contiguous, and that was always the plan. It was always the plan to have that kind of entertainment and that kind of facility on the east side of King George. That land assembly started probably close to 20 years ago. The city has been slowly buying all those properties, and so now we're ready to showcase what we know the community deserves.
Thank you. Thank you very much, ma'am.
Thank you.
Well, ਮੈਂ ਇਹਨੂੰ ਆਪਣੀ ਕਮਿਊਨਿਟੀ ਨੂੰ ਚੰਗੀ ਤਰ੍ਹਾਂ ਪਤਾ ਕਿ ਇੱਕ ਮੈਸੀ ਟਨਲ ਆ ਆਪਣੇ ਇੱਥੇ, ਜਿਹੜਾ ਆਪਾਂ ਵੈਨਕੂਵਰ ਨੂੰ ਜਦੋਂ ਜਾਂਦੇ ਆ, ਇਹ ਮੈਸੀ ਟਨਲ ਦੇ ਵਿੱਚ ਉੱਥੇ ਦੁਬਾਰਾ ਟਨਲ ਬਣਨਾ ਚਾਹੀਦਾ ਜਾਂ ਬ੍ਰਿਜ ਬਣਨਾ ਚਾਹੀਦਾ। ਇਹ ਸੇਮ ਸਟੋਰੀ ਸਰੀ ਦੇ ਵਿੱਚ ਹੋ ਰਹੀ ਆ। ਉੱਥੇ ਵੀ ਮਿਲੀਅਨਸ ਆਫ ਡਾਲਰਸ ਕੰਸਲਟੈਂਟਸ ਤੇ ਹੋਰ ਆਫ ਸਾਈਡ ਵਰਕ ਤੇ ਪਹਿਲਾਂ ਖਰਚ ਤੇ ਇੱਕ ਗਵਰਨਮੈਂਟ ਨੇ ਟਨਲ ਬਣਾਉਣਾ, ਦੂਸਰੀ ਗਵਰਨਮੈਂਟ ਨੇ ਸਾਰਾ ਸਕ੍ਰੈਪ ਕਰਤਾ, ਨਹੀਂ ਬ੍ਰਿਜ ਬਣੂਗਾ, ਤੇ ਉਹ ਗਵਰਨਮੈਂਟ ਬੈਕ ਆ ਗਈ, ਫਿਰ ਟਨਲ ਬਣਾਉਣ ਲੱਗ ਪਏ। ਸੋ ਮਿਲੀਅਨਸ ਆਫ ਡਾਲਰਸ ਪਹਿਲਾਂ ਹੀ ਖਰਚੇ ਗਏ, ਬਣਿਆ ਕੁਝ ਵੀ ਨਹੀਂ। ਸਿਮਿਲਰ ਸਟੋਰੀ ਸਰੀ ਦੇ ਵਿੱਚ ਹੋ ਰਹੀ ਆ। ਅਸੀਂ ਪੁਰਾਣੀ ਜਿਹੜੀ ਕਾਉਂਸਲ ਸੀ ਡਗ ਮਕਲਮ ਦੇ ਟਾਈਮ ਤੇ $5.3 ਮਿਲੀਅਨ ਆਫ ਸਾਈਟ ਸਰਵਿਸਿੰਗ ਤੇ ਖਰਚ ਦਿੱਤਾ ਗਿਆ। ਉਸ ਤੋਂ ਪਹਿਲਾਂ 30 ਮਿਲੀਅਨ ਦੀ ਲੈਂਡ ਲਈ ਗਈ। ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਨਿਊਟਨ ਦੇ ਵਿੱਚ ਪ੍ਰੋਪਰ ਰੈਕ ਸੈਂਟਰ ਇਸ ਕਰਕੇ ਨਹੀਂ ਆ ਕਿਉਂਕਿ ਲੈਂਡ ਨਹੀਂ ਹੈਗੀ। ਸੋ 30 ਮਿਲੀਅਨ ਦੀ ਲੈਂਡ ਲਈ, ਫਿਰ ਆਫ ਸਾਈਟ ਜਿਹੜੇ ਸਰਵਿਸਿੰਗ ਦਾ $5 ਮਿਲੀਅਨ ਸਪੈਂਡ ਕੀਤਾ ਗਿਆ। 70th and king George ਤੇ ਉੱਥੇ ਤੁਸੀਂ ਦੇਖਿਆ ਹੋਣਾ ਕਿ ਉੱਥੇ ਨਵੀਆਂ ਲਾਈਟਾਂ ਲੱਗੀਆਂ। ਸੋ ਸਾਰਾ ਆਫ ਸਾਈਟ ਦਾ ਉਹਨਾਂ ਦੇ ਨਵੇਂ ਸਾਈਡ ਵਾਕਸ, ਹੋਰ ਸਾਰਾ ਕੁਝ ਉਹ ਬਣ ਕੇ ਤਿਆਰ ਹੋ ਗਿਆ। ਸੋ ਉਸ ਤੋਂ ਬਾਅਦ ਆ 2022 ਦੇ ਇਲੈਕਸ਼ਨ ਆਏ, ਨਵੀਂ ਸਲੇਟ ਬਣੀ, ਮੇਅਰ ਨੇ ਕਹਿ ਦਿੱਤਾ ਕਿ ਅਸੀਂ ਇਹ ਪ੍ਰੋਜੈਕਟ ਬਣਾਵਾਂਗੇ, ਜਿੱਦਾਂ ਦਾ ਇਹ ਪ੍ਰੋਜੈਕਟ ਪਹਿਲਾਂ ਕਾਉਂਸਲ ਨੇ ਪਲਾਨ ਕੀਤਾ ਸੀ, ਸੇਮ ਪ੍ਰੋਜੈਕਟ ਬਣਾਵਾਂਗੇ, ਪਰ ਅਸੀਂ ਇਸ ਲੋਕੇਸ਼ਨ ਤੇ ਨਹੀਂ ਬਣਾਵਾਂਗੇ। ਅਸੀਂ ਉਸ ਤੋਂ ਬਸ ਇੱਕ ਬਲਾਕ ਹੋਰ ਜਿਹੜੀ ਦੂਸਰੀ ਲੈਂਡ ਸਿਟੀ ਕੋਲ ਪਈ ਆ, ਅਸੀਂ ਉੱਥੇ ਬਣਾਵਾਂਗੇ। ਕਿਉਂ ਇੱਦਾਂ ਕੀਤਾ, ਅੱਜ ਤੱਕ ਕੋਈ ਰੀਜ਼ਨ ਨਹੀਂ ਦਿੱਤਾ। ਜਿਹੜੀ ਉਹਨਾਂ ਨੇ ਲੈਂਡ ਪਿਕ ਕੀਤੀ ਆ ਨਾ, ਉਹ ਜੇ ਤੁਸੀਂ ਲੈਂਡ 'ਤੇ ਜਾ ਕੇ ਪਹਿਲਾਂ ਦੇਖਦੇ, ਉੱਥੇ ਸਿਟੀ ਦੇ ਘਰ ਬਣੇ ਹੋਏ ਸੀਗੇ, ਘਰਾਂ ਦੇ ਵਿੱਚ ਲੋਕ ਰਹਿ ਰਹੇ ਸੀਗੇ। ਪਿਛਲੇ 25-30 ਸਾਲ ਤੋਂ ਲੋਕ ਉੱਥੇ ਰਹਿ ਰਹੇ ਸੀਗੇ। ਉਹ ਲੋਕਾਂ ਨੂੰ ਉਹ ਘਰਾਂ ਦੇ ਵਿੱਚੋਂ ਕੱਢਿਆ ਗਿਆ। ਸਿਟੀ ਨੂੰ ਇੱਕ ਰੈਂਟਲ ਇਨਕਮ ਆ ਰਹੀ ਸੀ ਉਹ ਘਰਾਂ ਦੇ ਵਿੱਚੋਂ। ਉੱਥੋਂ ਘਰਾਂ ਨੂੰ ਲੋਕਾਂ ਨੂੰ ਕੱਢਿਆ ਗਿਆ, ਉਹ ਸਾਰੇ ਘਰ ਡਿਮੋਲਿਸ਼ ਕੀਤੇ ਗਏ ਤੇ ਉੱਥੇ ਜਿਹੜਾ ਨਵਾਂ ਰੈਕ ਸੈਂਟਰ ਹੈ, ਉੱਥੇ ਉਹ ਪਲਾਨ ਕੀਤਾ ਜਾ ਰਿਹਾ। ਤੇ ਮੰਡੇ ਜਿਹੜਾ ਇਹਦੀ ਕਾਉਂਸਲ ਦੀ ਰਿਪੋਰਟ ਆਈ ਸੀਗੀ, ਉਹ ਜਿਹੜਾ 5.3 ਮਿਲੀਅਨ ਡਾਲਰ ਪਹਿਲੇ ਆਫ ਸਾਈਟ ਸਰਵਿਸਿੰਗ ਲਈ ਇੱਕ ਸਾਈਟ ਤੇ ਸਪੈਂਡ ਕੀਤਾ ਸੀ, ਉਹ ਫਿਰ ਦੁਬਾਰਾ ਹੁਣ ਦੂਸਰੀ ਸਾਈਟ ਲਈ 5 ਮਿਲੀਅਨ ਡਾਲਰ ਦਾ ਜਿਹੜਾ ਕੰਟਰੈਕਟ ਹੈ B&B contracting ਨੂੰ ਦੁਬਾਰਾ ਦਿੱਤਾ ਗਿਆ।
ਤੁਹਾਡੇ ਵਾਲਾ ਜਿਹੜਾ ਅਨਾਉਂਸਮੈਂਟ ਸੀਗੀ, ਉਹਦੇ ਤੋਂ ਕਦੋਂ ਕੁ ਬਾਅਦ ਸ਼ੁਰੂ ਹੋ ਜਾਣਾ ਸੀ ਤੇ ਕੀ ਕੁਛ ਹੁਣ ਤੱਕ ਬਣਨਾ ਸੀ?
2022 ਦੇ ਵਿੱਚ ਇਲੈਕਸ਼ਨ ਸੀਗੀ। 2022 ਦੇ ਵਿੱਚ, ਮਿਡਲ ਆਫ 2022 ਦੇ ਵਿੱਚ, ਸਮਰ ਦੇ ਵਿੱਚ ਉਹ ਪ੍ਰੋਜੈਕਟ ਦੀ ਜਿਹੜੀ ਲੈਂਡ ਕਲੀਅਰਿੰਗ ਸੀਗੀ, ਸਟਾਰਟ ਹੋ ਗਈ ਸੀਗੀ ਤੇ ਉਹ ਆ 2026 ਦੇ ਵਿੱਚ ਆ, 27 ਦੇ ਵਿੱਚ ਉਹ ਕੰਪਲੀਟ ਹੋ ਜਾਣਾ ਸੀਗਾ ਇੱਕ ਸਾਲ ਤੱਕ। ਤੇ ਹਜੇ ਜਿਹੜਾ ਨਵੀਂ ਜਿਹੜੀ ਲੋਕੇਸ਼ਨ ਪਿਕ ਕੀਤੀ ਆ, 4 ਸਾਲ ਉਹ ਆਪਣੀ ਇਹ ਡਿਲੇ ਹੋ ਗਈ। ਸੋ 4 ਸਾਲ ਮੈਨੂੰ ਲੱਗਦਾ ਕਿ ਹੁਣ 2030 ਕਹਿ ਰਹੇ ਨੇ ਜਾਂ 2031। ਸੋ 4 ਸਾਲ ਪ੍ਰੋਜੈਕਟ ਲੇਟ ਹੋ ਗਿਆ, ਜਸਟ ਕਿਉਂਕਿ ਮੇਅਰ ਨੂੰ ਉਹ ਲੋਕੇਸ਼ਨ ਨਹੀਂ ਪਸੰਦ ਸੀ ਜਿਹੜੀ ਪੁਰਾਣੀ ਕਾਉਂਸਲ ਨੇ ਇੱਕ ਲੋਕੇਸ਼ਨ ਪਿਕ ਕੀਤੀ ਸੀ। That's all.
ਜੇ ਹੁਣ ਸੱਤਾ ਬਦਲ ਜਾਵੇ, ਮੇਅਰ ਹੋਰ ਆ ਜਾਣ, ਕੁਛ ਹੋਰ ਹੋ ਸਕਦਾ?
ਇੱਕ ਪ੍ਰਾਈਮ ਪੀਸ ਆਫ ਪ੍ਰਾਪਰਟੀ ਪਈ ਕਿੰਗ ਜਾਰਜ ਦੇ ਉੱਪਰ, ਐਕਸੈਸਿਬਲ ਸਭ ਤੋਂ ਜ਼ਿਆਦਾ ਪ੍ਰਾਪਰਟੀ ਉਹ ਹੈਗੀ ਆ। ਜੇ ਤੁਸੀਂ ਡਰਾਈਵਰਸ ਨੂੰ ਪੁੱਛੋ, ਜੇ ਤੁਸੀਂ ਜਿਹੜੇ ਕਮਿਊਟਰਸ ਆ, ਜਿਹੜੇ ਬੱਸਾਂ ਦੇ ਵਿੱਚ ਲੈਂਦੇ, ਉਹ ਪ੍ਰਾਪਰਟੀ ਦੇ ਐਨ ਸਾਹਮਣੇ ਬੱਸ ਰੂਟ ਹੈਗਾ। ਉਹ ਪ੍ਰਾਪਰਟੀ ਐਕਸੈਸਿਬਲ ਹੈਗੀ, ਚਾਹੇ ਤੁਸੀਂ ਸਾਊਥ ਸਰੀ ਤੋਂ ਆ ਰਹੇ ਹੋ, ਚਾਹੇ ਨਾਰਥ ਸਰੀ ਤੋਂ ਆ ਰਹੇ ਹੋ, ਉਹ ਪ੍ਰਾਈਮ ਲੋਕੇਸ਼ਨ ਹੈਗੀ ਆ। ਸੋ ਉੱਥੇ ਹੁਣ ਇਸ ਟਾਈਮ ਪਿਛਲੇ 3 ਸਾਲ ਤੋਂ ਕੀ ਹੋ ਰਿਹਾ? ਉੱਥੇ ਆਪਣਾ ਗਾਰਬੇਜ ਪਾਈਲ ਕਰ ਰਹੀ ਹੈ ਸਿਟੀ। ਉੱਥੇ ਆਪਣੇ ਜੇ ਤੁਸੀਂ ਜਾ ਕੇ ਦੇਖੋ, ਮਿੱਟੀ ਦੇ ਢੇਰ ਲੱਗੇ ਹੋਏ ਨੇ ਇੱਕ ਪ੍ਰਾਈਮ ਪੀਸ ਆਫ ਪ੍ਰਾਪਰਟੀ ਦੇ ਉੱਪਰ। 7 ਏਕੜ, 30 ਮਿਲੀਅਨ ਡਾਲਰ ਦੀ ਪ੍ਰਾਪਰਟੀ ਤੇ ਉੱਥੇ ਇੱਦਾਂ ਦੀਆਂ ਚੀਜ਼ਾਂ ਸਟੋਰ ਕੀਤੀਆਂ ਜਾ ਰਹੀਆਂ, ਉੱਥੇ ਮਸ਼ੀਨਾਂ ਖੜ੍ਹੀਆਂ ਨੇ, ਕਿਸੇ ਕੰਮ ਵਾਸਤੇ ਯੂਟਿਲਾਈਜ਼ ਨਹੀਂ ਹੋ ਰਹੀ, ਟੈਕਸ ਪੇਅਰ ਦੀ ਮਨੀ ਵੇਸਟ ਹੋ ਰਹੀ ਆ। ਸੋ ਜੇ ਨਵੀਂ ਕਾਉਂਸਲ ਆ ਗਈ, ਪੋਸੀਬਿਲਿਟੀ ਹੈ, ਕਿਉਂਕਿ ਲੋਕੇਸ਼ਨ ਬਹੁਤ ਵਧੀਆ। ਸੋ ਹੋ ਸਕਦਾ ਕਿ ਜਿਹੜਾ ਮੇਅਰ ਲੌਕ ਵਿਦਆਊਟ ਰੀਜ਼ਨ ਦਿੱਤਾ ਇੱਕ ਜਗ੍ਹਾ ਤੇ ਪਿੱਛੇ ਲੁਕੋ ਕੇ ਕਿਤੇ ਕਮਿਊਨਿਟੀ ਸੈਂਟਰ ਬਣਾਉਣਾ ਚਾਹੁੰਦੇ ਨੇ, ਹੋ ਸਕਦਾ ਅਗਲੀ ਕਾਉਂਸਲ ਫਿਰ ਸੋਚੇ ਕਿ ਕਿੰਗ ਜਾਰਜ ਦੀ ਜਿਹੜੀ ਰੋਨਾ ਵਾਲੀ ਲੋਕੇਸ਼ਨ ਸੀ, ਇਹ ਬੈਸਟ ਸੀ, ਕਿਉਂ ਨਾ ਅਸੀਂ ਦੁਬਾਰਾ ਇਹਨੂੰ ਕੰਟੀਨਿਊ ਕਰੀਏ।
ਨਿਊਟਨ ਦੇ ਵਾਸੀਆਂ ਦੇ ਪੱਖ ਤੋਂ ਤੁਸੀਂ ਇਹ ਸਾਰੇ ਕੁਛ ਨੂੰ ਕਿੱਦਾਂ ਦੇਖ ਰਹੇ ਹੋ ਵੀ ਇਹ ਹੋ ਕੀ ਰਿਹਾ?
ਵੈਲ, ਨਿਊਟਨ ਦੇ ਲੋਕ ਇਸ ਗੱਲ ਤੋਂ ਹੀ ਪਹਿਲੇ ਤੇ ਪਰੇਸ਼ਾਨ ਨੇ, ਉਹਨਾਂ ਨੂੰ ਆਨਸਰ ਹੀ ਨਹੀਂ ਦਿੱਤਾ ਗਿਆ ਕਿ ਕਿਉਂ ਲੋਕੇਸ਼ਨ ਮੂਵ ਕਰਨੀ ਆ ਅਸੀਂ। ਕੀ ਉਹ ਲੈਂਡ ਜ਼ਿਆਦੀ ਆ? ਬਿਲਕੁਲ ਨਹੀਂ, ਉਹ ਲੈਂਡ ਵੀ ਘੱਟ ਆ। ਜੇ ਤੁਸੀਂ ਯੂਜ਼ੇਬਲ ਲੈਂਡ ਦੇਖੋਗੇ, ਉਹ ਲੈਂਡ ਵੀ ਘੱਟ ਆ। ਜੇ ਤੁਸੀਂ ਐਕਸੈਸਿਬਿਲਿਟੀ ਦੇਖੋਗੇ, ਉਹਦੀ ਐਕਸੈਸਿਬਿਲਿਟੀ ਇਹ ਰੋਨਾ ਵਾਲੀ ਸਾਈਡ ਨਾਲੋਂ ਮਾੜੀ ਆ। ਸਾਰੀਆਂ ਸਰਵਿਸਿਜ਼ ਇੱਥੇ ਹੈਗੀਆਂ, ਆਫ ਸਾਈਟ ਦਾ ਕੰਮ ਹੋਇਆ ਸੀ, ਇਨਵੈਸਟਮੈਂਟਸ ਹੋ ਚੁੱਕੀਆਂ ਸੀਗੀਆਂ। ਸੋ ਨਿਊਟਨ ਦੇ ਲੋਕਾਂ ਦੇ ਕੋਲ ਹਜੇ ਵੀ ਇਹ ਆਨਸਰ ਨਹੀਂ ਹੈਗਾ ਕਿ ਮੇਅਰ ਨੇ ਉਹ ਲੋਕੇਸ਼ਨ ਮੂਵ ਕਿਉਂ ਕੀਤੀ।
ਜੀ, ਸਾਡੇ ਦਰਸ਼ਕਾਂ ਦੇ ਲਈ ਕੋਈ ਸੁਨੇਹਾ, ਨਾਗਰਾ ਸਾਹਿਬ?
ਵੈਲ, ਅਗੇਨ, ਨਿਊਟਨ ਦੇ ਵਿੱਚ ਜਿਹੜਾ ਰੈਕ ਸੈਂਟਰ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਅੱਜ ਤੋਂ 10 ਸਾਲ ਪਹਿਲੇ ਬਣ ਜਾਣਾ ਚਾਹੀਦਾ ਸੀਗਾ। ਇਹਦੇ ਵਿੱਚ ਇੱਕ ਓਲੰਪਿਕ ਸਾਈਜ਼ ਸਵਿਮਿੰਗ ਪੂਲ ਬਣਨਾ ਆ। ਸੋ ਇਹਦੇ ਵਿੱਚ ਨਵੀਆਂ ਰੈਸਲਿੰਗ ਵਾਸਤੇ ਜਿਹੜੇ ਮੈਟਸ ਆ, ਹੋਰ ਇੱਦਾਂ ਦੀਆਂ ਫੈਸਿਲਿਟੀਜ਼ ਹੈਗੀਆਂ। ਸੋ ਇਹ ਬਣਨਾ ਬਹੁਤ ਜ਼ਰੂਰੀ ਆ, ਸਾਡੀ ਪ੍ਰਾਇਓਰਿਟੀ ਆ। ਤੇ ਜੇ ਦੁਬਾਰਾ ਹੁਣ 2026 ਦੇ ਵਿੱਚ ਨਵੀਂ ਮੈਜੋਰਿਟੀ ਦੀ ਗਵਰਨਮੈਂਟ ਆਉਂਦੀ ਆ, ਸੋ ਮੇਰੀ ਇਹ ਕਮਿਟਮੈਂਟ ਰਹੂਗੀ ਕਿ ਜਿਹੜਾ ਨਿਊਟਨ ਰੈਕ ਸੈਂਟਰ ਆ, ਇਹ ਪ੍ਰਾਇਓਰਿਟੀ ਦੇ ਨਾਲ ਤੇ ਜਲਦੀ ਤੋਂ ਜਲਦੀ ਕੰਪਲੀਟ ਹੋਵੇ।
ਮਿਹਰਬਾਨੀ ਜੀ, ਸ਼ੁਕਰੀਆ। So what are your views on this center? The previous mayor, he announced something else and now it's changed, and what next?
Well, this has gone on for far, far too long. The residents of Newton have been waiting for a new recreation facility for quite some time now. In fact, over 5 years, and it's time that we get on with it. I'm very disappointed that it moved across the street. This cost the taxpayers $5 million for nothing. We put in road system to support the original community center, and that money has been wasted.
So you are supporting the original one?
Well, to me, we just need to get on with it. And we had a site, we had a plan, we should have built it. Could we have added additional features such as a larger pool? Absolutely. That's what we should have done. We shouldn't have wasted the time and moved it across the street. My fear is, this has gone on for so long, the budget will just keep increasing and increasing. The original cost of doing the original proposal was about $60 million. It's now over 300 million. And I'm certain that once we get shovels in the ground, that we'll find it will even cost more than 300 million.
And what will be your team's strategy?
Well, I just want to get on with it. Whatever is decided, we need to quit wasting taxpayers' money. We just need to get on building things. If we promise residents things, we need to get it built.
Thank you. And any message for our viewers?
Well, I just want to say to the Newton residents in particular, thank you for your patience. You shouldn't have to wait for this. You deserve to have a good, very excellent recreation facility, and we need to get it built. We need to get it built quickly.
Thank you. Thank you for your time.
Thank you so much.
ਦੋਸਤੋ, ਸਟੀਵ ਕੂਨਰ ਜੀ ਜਿਹੜੇ ਰਿਚਮੰਡ ਕੁਇਨਸਬਰੋ ਤੋਂ ਐਮਐਲਏ ਨੇ, ਆਪਾਂ ਪਹਿਲਾਂ ਵੀ ਉਹਨਾਂ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਗੱਲਬਾਤ ਕੀਤੀ ਹੈ ਐਕਸਟੋਰਸ਼ਨ ਦੇ ਉੱਤੇ। ਬਹੁਤ ਸਾਰੇ ਤੁਹਾਡੀਆਂ ਕਾਲਸ ਸੀਗੀਆਂ, ਤੁਹਾਡੇ ਕਈ ਸਵਾਲ ਸੀਗੇ। ਅੱਜ ਅਸੀਂ ਫੇਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਨਾਲ ਇਹਦੇ ਉੱਤੇ ਗੱਲਬਾਤ ਕਰਨ। ਸਟੀਵ ਕੂਨਰ ਸਾਡੇ ਨਾਲ ਨੇ। ਸਟੀਵ ਕੂਨਰ ਜੀ, ਸਾਨੂੰ ਦੱਸਿਓ ਕਿ ਹੁਣ ਐਕਸਟੋਰਸ਼ਨ ਦੇ ਉੱਤੇ ਤੁਹਾਡੀ ਰਾਏ ਕੀ ਹੈ ਤੇ ਤੁਹਾਨੂੰ ਕੀ ਲੱਗਦਾ ਵੀ ਇਹਦਾ ਹੱਲ ਕੀ ਹੋ ਸਕਦਾ? ਜੇ ਤੁਹਾਡੀ ਪਾਰਟੀ ਹੁੰਦੀ ਤੇ ਇਹਦਾ ਹੱਲ ਕੀ ਕਰਦੀ?
ਵੈਲ, ਗੱਲ ਇਹ ਹੈਗੀ ਆ, ਆਪਾਂ ਰੀਐਕਟਿਵ ਸੋਲੂਸ਼ਨ ਦੇਖਦੇ ਆ ਰਹੇ ਹੈਗੇ ਆ, ਪ੍ਰੋਐਕਟਿਵ ਹੋਣਾ ਪੈਣਾ ਹੈਗਾ। ਜਿਹੜੇ ਵੀ ਰਿਸੋਰਸ ਹੈਗੇ ਆ, ਜਿੱਦਾਂ ਸਿਟੀ ਆਫ ਸਰੀ ਚਾਹੁੰਦੀ ਹੈਗੀ ਆ ਰਿਸੋਰਸ ਆਉਣ, ਐਂਡ ਹੁਣ ਸਿਟੀ ਆਫ ਸਰੀ ਫੈਡਰਲ ਗਵਰਨਮੈਂਟ ਕੋਲ ਗਈ ਸੀਗੀ, ਐਂਡ ਫੈਡਰਲ ਗਵਰਨਮੈਂਟ ਕੋਲ ਤਾਂ ਗਈ ਸੀਗੀ because provincial government ਤੋਂ ਕੋਈ ਰਿਸੋਰਸ ਨਹੀਂ ਆ ਰਹੇ ਹੈਗੇ, ਰਾਈਟ? ਸੋ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਸੀਰੀਅਸਲੀ ਟੇਕ ਕਰਨਾ ਚਾਹੀਦਾ ਇਸ ਕ੍ਰਾਈਸਿਸ ਨੂੰ। ਐਂਡ ਜੇ ਫੋਰ ਐਗਜ਼ਾਮਪਲ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਪ੍ਰੋਵਾਈਡ ਕਰਦੀ ਹੁੰਦੀ ਰਿਸੋਰਸ, ਫਿਰ ਮਤਲਬ ਨਹੀਂ ਹੋਣਾ ਸੀਗਾ to go all the way to the federal government, because the city has been asking for more policing resources, resources to help the city deal with this crisis, and ਉਹ ਆ ਨਹੀਂ ਰਹੇ ਹੈਗੇ।
ਕਰਨਾ ਕੀ ਚਾਹੀਦਾ ਪ੍ਰੋਵਿੰਸ ਨੂੰ, ਕਿੱਥੇ ਕਿੱਥੇ ਰਿਸੋਰਸਸ ਕਿਹੜੇ ਦੇਣੇ ਚਾਹੀਦੇ ਹੁਣ ਪਾਰਟਿਕੂਲਰਲੀ?
ਵੈਲ, ਜਿਹੜੇ ਵੀ ਹੁਣ ਸਿਟੀ ਪੋਲੀਟੀਸ਼ਨ ਗੱਲ ਕਰਦੇ ਹੈਗੇ ਆ, ਮੇਅਰ ਗੱਲ ਕਰਦੀ ਹੈਗੀ ਆ, ਐਂਡ ਉਹਨਾਂ ਨੂੰ ਬੈਸਟ ਪਤਾ ਹੈਗਾ ਇਨ ਟਰਮਸ ਆਫ ਉਹਨਾਂ ਨੂੰ ਲੋਕਲ ਰਿਸੋਰਸ ਕਿਹੜੇ ਚਾਹੀਦੇ ਹੈਗੇ ਆ, ਐਂਡ ਜਿਹੜੀਆਂ ਚੀਜ਼ਾਂ ਦੇ ਵਿੱਚ ਮੰਗਾਂ ਕੀਤੀਆਂ ਹੈਗੀਆਂ, ਉਹ ਪੂਰੀਆਂ ਕਰਨੀਆਂ ਚਾਹੀਦੀਆਂ ਹੈਗੀਆਂ BC ਸੂਬੇ ਨੂੰ।
ਆ ਪਿਛਲੇ ਥੋੜੇ ਸਮੇਂ ਤੋਂ ਡੇਵਿਡ ਵੀ ਕਾਫੀ ਜ਼ਿਆਦਾ ਐਕਟਿਵ ਹੋਏ ਆ ਇਸ ਮਾਮਲੇ ਦੇ ਵਿੱਚ, ਤੁਹਾਨੂੰ ਲੱਗਦਾ ਵੀ ਹੁਣ ਕੁਝ ਕਰਨਗੇ?
ਵੈਲ, ਦੇਖੋ ਜੀ, ਗੱਲਬਾਤ ਜ਼ਿਆਦਾ ਕਰਦੇ ਹੈਗੇ ਆ, ਐਕਸ਼ਨ ਘੱਟ ਹੁੰਦੇ ਆ ਇਹਨਾਂ ਦੇ। ਸੋ ਹੁਣ ਦੇਖ ਲਓ, ਐਕਸਟੋਰਸ਼ਨ ਕ੍ਰਾਈਸਿਸ ਜ਼ਿਆਦੀ ਹੋਈ ਹੈਗੀ ਹੈ ਸਿੰਸ ਮਈ, ਹੁਣ ਤਕਰੀਬਨ 9 ਕੁ ਮਹੀਨੇ ਹੋ ਗਏ ਹੈਗੇ ਆ, ਐਂਡ ਬੋਲਦੇ ਬਹੁਤ ਬਹੁਤ ਕੁਛ ਹੈਗੇ ਆ ਮੀਡੀਆ ਦੇ ਵਿੱਚ, ਪਰ ਜਦੋਂ ਤੁਸੀਂ ਐਕਸ਼ਨ ਦੇਖਦੇ ਹੈਗੇ ਆ, ਬਹੁਤ ਕੁਛ ਨਹੀਂ ਹੁੰਦਾ ਹੈਗਾ।
ਇਹਦਾ ਲੌਂਗ ਟਰਮ ਜਾਂ ਪੱਕਾ ਹੱਲ ਜਾਂ ਇਹਦੀ ਹਿਸਟਰੀ ਇਹ ਕਿਉਂ ਇੱਥੇ ਤੱਕ ਪਹੁੰਚੇ, ਖਾਸ ਤੌਰ ਦੇ ਉੱਤੇ ਸਾਡੀ ਕਮਿਊਨਿਟੀ ਇਸ ਕ੍ਰਾਈਸਿਸ ਦੇ ਵਿੱਚ ਕਿਉਂ ਆਈ, ਤੁਸੀਂ ਕਿੱਦਾਂ ਦੇਖਦੇ ਹੋ?
ਗੱਲ ਇਹ ਹੈਗੀ ਆ, ਜੇ ਪ੍ਰੋਪਰ ਐਕਸ਼ਨ ਪਹਿਲਾਂ ਤੋਂ ਹੁੰਦਾ, ਤੁਸੀਂ ਕ੍ਰਾਈਮ ਨੂੰ ਸਟਾਪ ਕਰ ਸਕਦੇ ਹੁੰਦੇ ਆ, ਰਾਈਟ? ਬਟ ਜੇ ਤੁਸੀਂ ਸਲੋ ਐਕਟ ਕਰਦੇ ਹੈਗੇ ਆ, ਦੇਖਦੇ ਆ 2 ਮਹੀਨੇ ਲਾ ਦਿੰਦੇ ਆ ਪਹਿਲੇ ਸਟੈਪ ਲੈਣ ਨੂੰ, ਫਿਰ ਤੁਸੀਂ ਕੋਈ ਸਟੈਪ ਚੱਕਦੇ ਆ, ਫਿਰ ਤੁਸੀਂ ਜੋ ਪਿਛਲੇ 2 ਮਹੀਨੇ ਦਾ ਹੁੰਦਾ ਹੈਗਾ, ਤੁਸੀਂ ਉਹ ਕੋਸ਼ਿਸ਼ ਕਰਦੇ ਆ ਕੈਚ ਅਪ ਕਰਨ ਲਈ, ਐਂਡ ਫਿਰ ਤੁਸੀਂ ਪਿੱਛੇ ਹੋਰ ਹੋ ਜਾਂਦੇ ਹੈਗੇ। ਸੋ ਆਪਾਂ ਦੇਖ ਰਹੇ ਹੈਗੇ ਆ ਇਸ ਕ੍ਰਾਈਸਿਸ ਦੇ ਵਿੱਚ ਲਗਾਤਾਰ ਬੇਸਿਸ ਤੇ ਗਵਰਨਮੈਂਟ ਦੋ ਸਟੈਪ ਪਿੱਛੇ ਹੀ ਹੁੰਦੀ ਹੈਗੀ ਆ। ਐਂਡ ਸੋ ਜੇ ਪ੍ਰੋਐਕਟਿਵ ਇਹ ਗਵਰਨਮੈਂਟ ਹੋਵੇ, ਮੇਬੀ ਇਹਦੇ ਉੱਤੇ ਜ਼ਿਆਦਾ ਸਖਤ ਸਖਤ ਐਕਸ਼ਨ ਹੋਣਾ ਸੀਗਾ ਐਂਡ ਸ਼ਾਇਦ ਕ੍ਰਾਈਸਿਸ ਡੀਲ ਹੋ ਸਕਦੀ ਸੀਗੀ, ਐਂਡ ਹੋ ਸਕਦੀ ਸੀ।
ਤੁਸੀਂ ਅਸੈਂਬਲੀ ਦੇ ਵਿੱਚ ਮੁੱਖ ਵਿਰੋਧੀ ਪਾਰਟੀ ਵਜੋਂ ਇਸ ਵੇਲੇ ਕੀ ਕਰ ਰਹੇ ਆ ਇਹਦੇ ਲਈ?
ਵੈਲ, ਸਾਡਾ ਕੰਮ ਹੈਗਾ ਟੂ ਅਪੋਜ਼, ਆਪੋਜੀਸ਼ਨ ਕਰਨਾ, ਜਦੋਂ ਇਹਨਾਂ ਨੂੰ ਕ੍ਰਿਟਿਸਾਈਜ਼ ਕਰਨਾ ਜਦੋਂ ਇਹ ਇਨਫ ਸਟੈਪ ਨਹੀਂ ਲੈਂਦੇ ਹੈਗੇ। ਸੋ ਹੁਣ ਫੋਰ ਐਗਜ਼ਾਮਪਲ ਜੇ ਸਿਟੀ ਆਫ ਸਰੀ ਗੱਲ ਕਰਦੀ ਹੈਗੀ ਰਿਸੋਰਸ ਨਹੀਂ ਆ ਰਹੇ ਹੈਗੇ, ਸਾਡਾ ਕੰਮ ਹੈਗਾ ਲੈਜਿਸਲੇਚਰ ਦੇ ਵਿੱਚ ਬੋਲਣਾ, ਕਿਆ ਪ੍ਰੋਵਿੰਸ਼ੀਅਲ ਲੈਵਲ ਤੇ ਦੱਸਣਾ, ਮਿਊਨਿਸਪਲ ਲੈਵਲ ਤੋਂ ਮੰਗਾਂ ਆ ਰਹੀਆਂ ਹੈਗੀਆਂ, ਉਹ ਫੁੱਲ ਨਹੀਂ ਹੋ ਰਹੀਆਂ ਹੈਗੀਆਂ, so to hold this government accountable. So goal ਤਾਂ ਇਹ ਹੈਗਾ, ਜਦੋਂ ਤੁਸੀਂ ਹੋਲਡ ਕਰਦੇ ਆ ਅਕਾਊਂਟੇਬਲ, ਫਿਰ ਐਕਸ਼ਨ ਹੋਣੇ ਚਾਹੀਦੇ ਹੈਗੇ ਆ। ਜੇ ਨਹੀਂ ਐਕਸ਼ਨ ਆਉਂਦੇ ਹੈਗੇ ਆ, ਫਿਰ ਵੋਟਰਾਂ ਦੇ ਸਾਹਮਣੇ ਉਹ ਗੱਲ ਆ ਜਾਂਦੀ ਹੈਗੀ ਆ।
ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਚੁਣੇ ਹੋਏ ਨੁਮਾਇੰਦੇ ਆ, ਲੋਕ ਤੁਹਾਨੂੰ ਕੀ ਕਹਿ ਰਹੇ ਆ ਇਸ ਵੇਲੇ? ਉਹਨਾਂ ਦੀ ਆਵਾਜ਼ ਕੀ ਤੁਹਾਨੂੰ ਸੁਣ ਰਹੀ ਹੈ?
ਲੋਕ ਇਹ ਕਹਿ ਰਹੇ ਹੈਗੇ ਆ, ਐਕਸ਼ਨ ਨਹੀਂ ਉਹਨਾਂ ਨੂੰ ਦਿਸਦੀ ਹੈਗੀ। ਜ਼ਿਆਦਾ ਕੁਛ ਬੋਲਦੇ ਹੈਗੇ ਆ ਗਵਰਨਮੈਂਟ ਦੇ ਪਾਸਿਓਂ, ਪਰ ਐਕਸ਼ਨ ਨਹੀਂ ਹੋ ਰਹੀ ਹੈਗੀ। ਹੁਣ ਤੁਸੀਂ ਦੇਖੋ, ਆ ਰੀਸੈਂਟ ਕਮਿਊਨਿਟੀ ਐਡਵਾਈਜ਼ਰੀ ਗਰੁੱਪ ਸ਼ੁਰੂ ਕੀਤੀ ਹੈਗੀ ਹੈ, ਇਹ ਬੜਾ ਅਨਾਉਂਸਮੈਂਟ ਕੀਤਾ ਗਿਆ ਐਂਡ ਇਹਦਾ ਫੁੱਲ ਪਰਪਸ ਇਹ ਆ, ਗਵਰਨਮੈਂਟ ਕਹਿੰਦੀ ਹੈਗੀ ਆ, ਐਨਡੀਪੀ ਗਵਰਨਮੈਂਟ ਕਹਿੰਦੀ ਹੈਗੀ ਆ, ਹੁਣ ਇਸ ਦੇ ਨਾਲ ਉਹਨਾਂ ਨੂੰ ਪਤਾ ਲੱਗੂਗਾ, ਲਿਸਨ ਕਰ ਸਕੂਗੇ। ਪਰ ਤੁਸੀਂ ਦੇਖੋ, ਇਹਨਾਂ ਨੂੰ ਵਧੀਆ ਚੀਜ਼ ਹੈ, ਉਹ ਲਿਸਨ ਕਰਨਾ ਚਾਹੁੰਦੇ ਹੈਗੇ ਆ ਕਮਿਊਨਿਟੀ ਨੂੰ, ਪਰ this is too little too late, right? So basically ਮਈ ਤੋਂ ਚੱਲਦਾ ਆ ਰਿਹਾ ਹੈਗਾ, ਉਹ ਕਿਉਂ ਨਹੀਂ ਉਦੋਂ ਦੇ ਇਹ ਇਹਨਾਂ ਨੂੰ ਸੁਣਨਾ ਚਾਹੀਦਾ ਸੀਗਾ ਕਮਿਊਨਿਟੀ ਕੀ ਕਹਿੰਦੀ ਸੀ। ਜੇ ਸੁਣਦੇ ਆਂਦੇ, ਫਿਰ ਬੇਸਿਕਲੀ ਸੋਲੂਸ਼ਨ ਵੀ ਹੋਣੇ ਸੀਗੇ। ਸੋ ਬੇਸਿਕਲੀ ਹੁਣ ਇਹਨਾਂ ਨੇ ਕਮਿਊਨਿਟੀ ਐਡਵਾਈਜ਼ਰੀ ਗਰੁੱਪ ਸ਼ੁਰੂ ਕੀਤੀ ਹੈਗੀ ਲਿਸਨ ਕਰਨ ਲਈ, but it's essentially basically ਇਹ ਲਿਪ ਸਰਵਿਸ ਹੀ ਆ ਇਹ ਜਿਹੜਾ ਕਰ ਰਹੇ ਆ, because ਆਪ ਐਕਸ਼ਨ ਕੋਈ ਨਹੀਂ ਕਰਦੇ ਹੈਗੇ to end this crisis.
ਜੀ ਸਟੀਵ ਜੀ, ਆਖਰ ਦੇ ਵਿੱਚ ਸਾਡੇ Channel Punjabi ਦੇ ਦਰਸ਼ਕਾਂ ਦੇ ਲਈ ਕੋਈ ਸੁਨੇਹਾ, ਕੋਈ ਮੈਸੇਜ?
ਮੈਸੇਜ ਇਹ ਆ, ਮੈਂ ਕਮਿਊਨਿਟੀ ਦੇ ਨਾਲ ਆ, ਇਹ ਕ੍ਰਾਈਸਿਸ ਐਂਡ ਹੋਣੀ ਚਾਹੀਦੀ ਹੈਗੀ ਆ ਐਂਡ ਜਿੰਨੇ ਵੀ ਰਿਸੋਰਸ ਮਿਊਨਿਸਪਲ ਪੋਲੀਟੀਸ਼ਨ ਐਡਵੋਕੇਟ ਕਰ ਰਹੇ ਹੈਗੇ ਆ, ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਹੈਗੀਆਂ।
Thank you very much, ਮਿਹਰਬਾਨੀ ਜੀ। ਦੋਸਤੋ, ਸਟੀਵ ਕੁਨਰ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਇਹਨਾਂ ਨੇ ਆਪਣਾ ਪੱਖ ਦੱਸਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਹੋਰ ਇਹ ਪੱਖ ਆ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।